ਪ੍ਰੈਸ ਐਸੋਸੀਏਸ਼ਨ ਪੰਜਾਬ ਰਜੇ ਬਲਾਕ ਕੋਟਕਪੂਰਾ ਦੇ ਪ੍ਰਧਾਨ, ਇੰਡੀਅਨ ਟੀਵੀ ਨਿਊਜ਼ ਚੈਨਲ ਦੇ ਪੱਤਰਕਾਰ ਰਮੇਸ਼ ਕੁਮਾਰ ਗਾਬਾ ਨੂੰ ਸਦਮਾ, ਮਾਤਾ ਦਾ ਦਿਹਾਂਤ, ਨਮ ਅੱਖਾਂ ਨਾਲ ਦਿੱਤੀ ਅੰਤਿਮ ਵਿਦਾਇਗੀ। ਮਾਤਾ ਜੀ ਦੀ ਉਮਰ 112 ਸਾਲ ਦੇ ਸਨ।
ਜਿਹੜੇ ਇੱਕ ਬੜੀ ਲੰਮੀ ਉਮਰ ਭੋਗ ਕੇ ਗਏ ਆ, ਇੱਕ ਸਦੀ ਤੋਂ ਉੱਪਰ। ਮੈਨੂੰ ਪਤਾ ਲੱਗਿਆ ਵੀ 112 ਸਾਲ ਉਹਨਾਂ ਦੀ ਉਮਰ ਸੀ। ਪਰ ਜਿੰਨੀ ਮਰਜ਼ੀ ਉਮਰ ਹੋਵੇ, ਮਾਂ ਪਿਓ ਦੀ ਤਾਂ ਸਦਾ ਹੀ ਲੋੜ ਰਹਿੰਦੀ ਹੈ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਜੰਮ ਕੇ ਬੰਦਾ ਜਵਾਨ ਹੁੰਦਾ। ਪਰਮਾਤਮਾ ਕਰੇ ਕਿ ਪਹਿਲਾਂ ਤਾਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਮਾਤਾ ਜੀ ਦੇ ਦੱਸੇ ਹੋਏ ਦਿਸ਼ਾ ਨਿਰਦੇਸ਼ ਤੇ ਚੱਲਣ ਤੇ ਮਾਤਾ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ।
ਠੀਕ ਹੈ ਜੀ, ਧੰਨਵਾਦ। ਮਾਈਕ ਆ ਜੂਗਾ?
ਥੋੜਾ ਅਗਾਂਹ ਕਰ ਲੈ, ਫਿਰ ਆ ਜਾਊ।
ਹਾਂਜੀ ਸਰ, ਜਿਹੜਾ ਤੁਸੀਂ ਅੱਜ ਆਪਣਾ ਰਮੇਸ਼ ਕੁਮਾਰ ਗਾਬਾ ਜੀ ਦੀ ਮਾਤਾ ਜੀ ਦਾ ਦੇਹਾਂਤ ਹੋਇਆ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਰਮੇਸ਼ ਕੁਮਾਰ ਗਾਬਾ ਜੀ ਸਾਡੇ ਵੱਡੇ
ਹਾਂਜੀ ਸਰ, ਜਿਹੜਾ ਕਿ ਅੱਜ ਆਪਣਾ ਰਮੇਸ਼ ਗਾਬਾ ਜੀ ਦੀ ਮਾਤਾ ਜੀ ਦਾ ਦੇਹਾਂਤ ਹੋਇਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਠਾਕਰੀ ਦੇਵੀ ਜੀ ਗਾਬਾ, ਧਰਮ ਪਤਨੀ ਸਵਰਗਵਾਸੀ ਸ਼ੋਭਾ ਰਾਮ ਗਾਬਾ ਜੀ, ਉਹ ਸਾਡੇ ਪੱਤਰਕਾਰ ਯੂਨੀਅਨ ਦੇ ਪ੍ਰਧਾਨ, ਪ੍ਰੈਸ ਐਸੋਸੀਏਸ਼ਨ ਪੰਜਾਬ ਦੇ ਬਲਾਕ ਕੋਟਕਪੂਰਾ ਦੇ ਪ੍ਰਧਾਨ ਰਮੇਸ਼ ਗਾਬਾ ਜੀ ਦੇ ਮਾਤਾ ਸਨ ਤੇ ਤਜਿੰਦਰ ਗਾਬਾ, ਜਿਨ੍ਹਾਂ ਨੂੰ ਆਪਾਂ ਰਿੰਪਾ ਵੀ ਕਹਿ ਦਿੰਦੇ ਹਾਂ, ਉਹਨਾਂ ਦੇ ਦਾਦੀ ਜੀ ਸਨ। 112 ਸਾਲ ਦੀ ਉਮਰ, ਤੰਦਰੁਸਤੀ ਵਾਲਾ ਜੀਵਨ ਜਿਉਂ ਕੇ ਉਹ, ਬੇਸ਼ੱਕ ਪਿਛਲੇ 2 ਸਾਲ ਉਹਨਾਂ ਨੂੰ ਅਧਰੰਗ ਦੀ ਸ਼ਿਕਾਇਤ ਹੋ ਗਈ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਤੰਦਰੁਸਤੀ ਵਾਲਾ ਜੀਵਨ ਜਿਉਇਆ। 112 ਸਾਲ ਦੀ ਉਮਰ ਮੂੰਹ ਨਾਲ ਕਹਿਣੀ ਸੌਖੀ ਹੈ। ਇਸ ਤੋਂ ਸਾਨੂੰ ਪ੍ਰੇਰਨਾ ਲੈਣ ਦੀ ਲੋੜ ਹੈ। ਜੇਕਰ ਸਾਡੀ ਸੰਤੁਲਿਤ ਖੁਰਾਕ ਹੋਊਗੀ ਤਾਂ ਅਸੀਂ ਇਸ ਤਰ੍ਹਾਂ ਦਾ ਜੀਵਨ ਬਤੀਤ ਕਰ ਸਕਦੇ ਹਾਂ ਤੰਦਰੁਸਤੀ ਵਾਲਾ। ਸੋ ਅਸੀਂ ਪ੍ਰੈਸ ਐਸੋਸੀਏਸ਼ਨ ਪੰਜਾਬ ਵੱਲੋਂ ਤੇ ਮੈਂ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦਾ ਚੇਅਰਮੈਨ ਹੋਣ ਨਾਤੇ ਪਰਮਾਤਮਾ ਦੇ ਅੱਗੇ ਦੁਆ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਮਗਰ ਗਾਬਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਠੀਕ ਹੈ ਜੀ, ਧੰਨਵਾਦ।